ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਭਰਤੀ ਕਮੇਟੀ ਦੀ ਮੀਟਿੰਗ ਸੀ। ਦੋ ਮੈਂਬਰਾਂ ਨੇ ਜਾਂ ਕਨਵੀਨਰ ਸਾਹਿਬ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਤਾਂ ਆਏ ਨਹੀਂ। ਹਾਲਾਂਕਿ ਉਹਨਾਂ ਨੂੰ ਕਿਹਾ ਸੀ ਜਥੇਦਾਰ ਸਾਹਿਬ ਨੇ ਕਿ ਤੁਸੀਂ ਆਪਦਾ ਅਸਤੀਫਾ ਵੀ ਵਾਪਸ ਲਓ ਪ੍ਰਧਾਨਗੀ ਤੋਂ ਤੇ ਤੁਸੀਂ ਆਓ ਤੇ ਆਪਦੀ ਕਨਵੀਨਰਸ਼ਿਪ ਰਾਹੀਂ ਭਰਤੀ ਸ਼ੁਰੂ ਕਰਵਾਓ। ਉਹ ਨਹੀਂ ਆਏ ਤੇ ਬਡੂੰਗਰ ਸਾਹਿਬ ਨੇ ਵੀ ਅਸਤੀਫਾ ਦਿੱਤਾ ਹੋਇਆ, ਉਹ ਵੀ ਨਹੀਂ ਆਏ। ਪੰਜ ਮੈਂਬਰ ਗਏ ਸੀ, ਗੁਰਪ੍ਰਤਾਪ ਸਿੰਘ ਵਡਾਲਾ ਸੀ, ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਸਿੰਘ ਇਆਲੀ ਤੇ ਬੀਬੀ ਸਤਵੰਤ ਕੌਰ। ਡੇਢ ਕੁ ਘੰਟਾ ਬੜੇ ਕਹਿੰਦੇ ਨੇ ਕਿ ਬੜੇ ਖੁਸ਼ਗਵਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ, ਬਹੁਤ ਵਿਚਾਰਾਂ ਹੋਈਆਂ, ਪੰਥਕ ਵਿਚਾਰਾਂ ਹੋਈਆਂ ਔਰ ਜਿਹੜੇ ਜੋ ਕੁਛ ਚੱਲ ਰਿਹਾ, ਜਿਹੜੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ ਸਿਆਸੀ ਤੌਰ ਤੇ, ਉਹਦੇ ਬਾਰੇ ਵੀ ਜਥੇਦਾਰ ਸਾਹਿਬ ਨਾਲ ਗੱਲਬਾਤ ਹੋਈ ਔਰ ਜੋ ਕੁਛ ਕੀਤਾ ਗਿਆ ਕਮੇਟੀ ਦੇ ਨਾਲ, ਇੰਨਾ ਲੰਬਾ ਸਮਾਂ ਹੋ ਗਿਆ ਤੇ ਭਰਤੀ ਕਮੇਟੀ ਨੇ ਆਪਦਾ ਕੰਮ ਨਹੀਂ ਸ਼ੁਰੂ ਕੀਤਾ, ਇਹਦੇ ਬਾਰੇ ਵੀ ਗੱਲ ਹੋਈ। ਫਿਰ ਨਿਕਲਿਆ ਕੀ? ਮੀਟਿੰਗ ਤੋਂ ਵੇਲੇ ਜਦੋਂ ਖਤਮ ਹੋਈ ਤਾਂ ਜਥੇਦਾਰ ਸਾਹਿਬ ਨੇ ਕਿਹਾ ਕਿ ਜਿਹੜੀ ਹੈ ਹੁਕਮ ਤਾਂ 2 ਦਸੰਬਰ ਦਾ ਲਾਗੂ ਹੋਣਾ ਹੀ ਹੋਣਾ ਹੈ ਇਨ ਬਿਨ, ਪਰ ਤੁਸੀਂ ਮੈਨੂੰ 2 ਦਿਨ ਹੋਰ ਦਿਓ, 2 ਦਿਨ ਬਾਅਦ ਮੈਂ ਤੁਹਾਨੂੰ ਜਿਹੜਾ ਆਦੇਸ਼ ਦਿੰਦਾ ਉਹਦੇ ਮੁਤਾਬਕ ਤੁਸੀਂ ਕੰਮ ਕਰੋ। ਮਤਲਬ ਕਿ 2 ਦਿਨ ਲਏ ਨੇ ਜਿਹੜੇ ਜਥੇਦਾਰ ਸਾਹਿਬ ਨੇ ਹੋਰ। ਉਹ ਦੂਜੇ ਪਾਸੇ ਤਾਂ ਭਰਤੀ ਮੁਕੰਮਲ ਹੋ ਗਈ ਹੈ, ਉਹਨਾਂ ਨੇ ਤਾਂ ਜਿਹੜੀ 25 ਤਰੀਕ ਤੱਕ ਸਾਰੀਆਂ ਕਾਪੀਆਂ ਪੈਸੇ ਸਮੇਤ ਜਮ੍ਹਾਂ ਕਰਾਉਣ ਲਈ ਕਹਿ ਤਾ ਜਿਹੜਾ ਦਲਜੀਤ ਸਿੰਘ ਚੀਮਾ ਨੇ ਤਾਂ, ਤੇ ਇੱਧਰੋਂ 2 ਦਿਨ ਹੋਰ ਲੈ ਲਏ ਨੇ ਜਥੇਦਾਰ ਸਾਹਿਬ ਨੇ ਭਰਤੀ ਕਮੇਟੀ ਲਈ। ਹੁਣ ਤੁਹਾਡੇ ਮਨ 'ਚ ਹੋਊ ਕਿ ਭਰਤੀ ਹੋਊਗੀ, ਕਿਵੇਂ ਹੋਊਗੀ? ਜੇ ਤਾਂ ਭਰਤੀ ਹੁੰਦੀ ਹੈ ਫਿਰ ਤਾਂ ਬੜਾ ਕੰਮ ਹੋਰ ਤਰ੍ਹਾਂ ਦਾ ਹੋ ਜੂ, ਫਿਰ ਤਾਂ ਦੋ ਅਕਾਲੀ ਦਲ ਹੋ ਗਏ ਨਾ। ਜੇ ਇਸ ਤਰ੍ਹਾਂ ਹੁੰਦਾ ਨਵੇਂ ਸਿਰੇ ਤੋਂ ਭਰਤੀ, ਲੱਗਦਾ ਨਹੀਂ ਕਿ ਜੇ ਭਰਤੀ ਇਹ ਉਹਨਾਂ ਨੇ ਰੱਦ ਕਰਨੀ ਹੁੰਦੀ ਤਾਂ ਫਿਰ ਰੇੜਕੇ ਕਿਉਂ ਪਾਉਂਦੇ? ਫਿਰ ਤਾਂ ਹੁਕਮ ਹੀ ਮੰਨ ਲੈਂਦੇ, ਫਿਰ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਹੀ ਮੰਨ ਲੈਂਦੇ। ਤੇ ਜੇ ਨਹੀਂ ਮੰਨਿਆ ਤੇ ਹੁਣ ਉਹਨਾਂ ਨੇ ਭਰਤੀ ਕਰਨ ਦਾ ਫਿਰ ਤਾਂ ਇਹੀ ਹੋ ਸਕਦਾ ਨਾ, ਜੇ ਭਰਤੀ ਕਮੇਟੀ ਨੇ ਭਰਤੀ ਕਰਨੀ ਹੈ ਫਿਰ ਤਾਂ ਕਹਿਣਗੇ ਜੀ ਭਰਤੀ ਤੁਸੀਂ ਸ਼ੁਰੂ ਕਰੋ, ਤੇ ਫਿਰ ਦੋ ਅਕਾਲੀ ਦਲਾਂ ਦੇ ਤਾਂ ਫਿਰ ਇੱਕ ਅਕਾਲੀ ਦਲ ਦਾ ਥਾਪੜਾ ਅਕਾਲ ਤਖਤ ਸਾਹਿਬ ਦਾ ਹੋਊਗਾ। ਕੀ ਕਹਾਣੀ ਇੱਧਰ ਨੂੰ ਜਾਊਗੀ? ਨੰਬਰ ਤਾਂ 2 ਦਿਨ ਲਏ ਨੇ, ਦੇਖਦੇ ਹਾਂ ਕੀ ਕਹਿੰਦੇ ਨੇ। ਪਰ ਦੂਜੇ ਪਾਸੇ ਇਹ ਵੀ ਹੈ ਕਿ ਜੇ ਨਹੀਂ ਤਾਂ ਫਿਰ ਕਿਵੇਂ ਹੋਊਗਾ? ਫਿਰ ਕੀ ਇਹ ਕਹਿ ਦੇਣਗੇ ਠੀਕ ਹੈ ਤੁਸੀਂ ਜੇ ਚੈੱਕ ਕਰਨਾ ਕਰ ਲਓ, ਮੇਰੀ ਗੱਲ ਹੋਊਗੀ, ਇਹ ਵੀ ਹੈ। ਦੇਖੋ, ਮੈਂ ਇਹ ਸਮਝਦਾ ਕਿ ਤਿੰਨ ਸੰਸਥਾਵਾਂ ਨੇ ਨਾ ਸਾਡੀਆਂ, ਜਿਨ੍ਹਾਂ ਦਾ ਲਗਾਤਾਰ ਜ਼ਿਕਰ ਕੱਲ੍ਹ ਵੀ ਕੀਤਾ, ਹਰ ਰੋਜ਼ ਕਰਦੇ ਹਾਂ ਹੁਣ ਅਸੀਂ, ਜਿੰਨਾ ਚਿਰ ਫੈਸਲਾ ਹੁੰਦਾ ਇਹ ਕਰਨਾ ਹੀ ਪੈਣਾ। ਤੇ ਉਹਦੇ 'ਚ ਦੇਖੋ ਤੁਸੀਂ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੀ ਅਕਾਲ ਤਖਤ ਸਾਹਿਬ। ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਨਵੀਨਰ ਬਣਾਏ ਸੀ ਪ੍ਰਧਾਨ ਸਾਹਿਬ, ਇਸ ਭਰਤੀ ਕਮੇਟੀ 'ਚ ਇੱਕ ਤਾਂ ਉਹਨਾਂ ਦਾ ਕਸੂਰ, ਜੇ ਕਸੂਰ ਹੀ ਕੱਢਣੇ ਨੇ ਨਾ, ਕਿਉਂ ਨਹੀਂ ਹੋਇਆ ਕੰਮ? ਦੇਖੋ, ਇੰਨਾ ਚਿਰ, 2 ਮਹੀਨੇ 2 ਦਿਨ ਬਾਅਦ ਪਹਿਲੀ ਮੀਟਿੰਗ ਹੁੰਦੀ ਹੈ ਤੇ ਭਰਤੀ ਦੀ, ਜਦੋਂ ਉਹਨਾਂ ਨੂੰ ਬਾਰ-ਬਾਰ ਪੁੱਛਦੇ ਸੀ ਨਾ, ਇਹ ਸੰਤਾ ਸਿੰਘ ਮਹਿਤਪੁਰੀ ਕਹਿੰਦੇ, ਅਸੀਂ ਇਹਨਾਂ ਨੂੰ ਲਗਾਤਾਰ ਕਹਿੰਦੇ ਰਹੇ ਵੀ ਤੁਸੀਂ ਮੀਟਿੰਗ ਕਰੋ। ਪਹਿਲਾਂ ਤਾਂ ਕਹਿੰਦੇ ਕਨਵਿੰਸ ਹੀ ਨਹੀਂ ਹੋਏ, ਉਹ ਤਾਂ ਕਹਿੰਦੇ ਨਹੀਂ, ਇਹ ਤਾਂ ਕਾਨੂੰਨੀ ਤੌਰ ਤੇ ਗਲਤ ਹੈ। ਮਤਲਬ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਕਾਨੂੰਨੀ ਤੌਰ ਤੇ ਗਲਤ ਕਹਿਣਾ, ਇਹ ਕਈ ਵਾਰੀ ਗੱਲ ਹੋਈ, ਜਿਵੇਂ ਕੱਲ੍ਹ ਹੋਈ ਹੈ ਵੀ ਆਹ ਦੇਖੋ ਜੀ 1925 ਦਾ ਐਕਟ ਦਿਖਾ ਰਹੇ ਨੇ, ਤੇ ਜਥੇਦਾਰ ਸਾਹਿਬ ਨੇ ਕਹਿਤਾ ਵੀ ਫਿਰ ਤਾਂ ਕਮਾਲ ਹੀ ਹੈ, ਮੈਨੂੰ ਨਹੀਂ ਪਤਾ ਸੀ। ਹਾਲਾਂਕਿ ਦੁਨੀਆ ਕਹਿੰਦੀ ਵੀ ਇਹ ਤਾਂ ਗੁਰੂ ਦਾ ਜਿਹੜਾ ਬਣਾਇਆ ਹੋਇਆ ਤਖਤ ਹੈ, ਇਹਦੇ ਤੇ ਦੁਨਿਆਵੀ ਕਾਨੂੰਨ ਕਿੱਥੋਂ ਲਾਗੂ ਹੋ ਜਾਊਗਾ। ਖੈਰ, ਉਹ ਗੱਲ ਨਹੀਂ ਅੱਜ, ਉਹ ਤਾਂ ਆਪਾਂ ਪਿਛਲੀ ਵੀਡੀਓ ਜੇ ਤੁਸੀਂ ਗੱਲ ਕਰਨੀ ਹੈ ਪਿਛਲੀ ਵੀਡੀਓ 'ਚ ਦੇਖ ਵੀ ਸਕਦੇ ਹੋ। ਲੇਕਿਨ ਮੈਂ ਤਾਂ ਜਿਹੜੀ ਇਹ ਗੱਲ ਕਰਦਾ ਕਿ ਜਥੇਦਾਰ ਜਿਹੜੇ ਧਾਮੀ ਸਾਹਿਬ ਨੇ, ਜਿਹਨਾਂ ਨੂੰ ਇਮਾਨਦਾਰ ਗੁਰਸਿੱਖ, ਅੰਮ੍ਰਿਤਧਾਰੀ ਸਿੱਖ ਅਕਸਰ ਉਹਨਾਂ ਨਾਲ ਵਿਸ਼ੇਸ਼ਣ ਲਾ ਕੇ ਜਦੋਂ ਵੀ ਗੱਲ ਹੁੰਦੀ ਹੈ ਇਹ ਕਿਹਾ ਜਾਂਦਾ ਹੈ, ਉਹਨਾਂ ਨੇ ਇਹ ਮੀਟਿੰਗ ਨਹੀਂ ਬੁਲਾਈ। ਬਾਰ-ਬਾਰ ਕਹਿਣ ਤੇ ਫਿਰ ਇਹਨੂੰ ਲਿਖ ਕੇ ਵੀ ਦਿੱਤਾ, ਜਥੇਦਾਰ ਸਾਹਿਬ ਨੂੰ ਲਿਖ ਕੇ ਦਿੱਤਾ ਸੀ ਇਹਨਾਂ ਨੇ ਕਿ ਵੀ ਇਹ ਹੈ, ਪਰ ਫਿਰ ਵੀ ਨਹੀਂ ਬੁਲਾਈ। ਫਿਰ ਆਖਰ ਜਦੋਂ ਜੇ ਪੁੱਛੀਏ ਵੀ 2 ਮਹੀਨੇ 2 ਦਿਨ ਬਾਅਦ ਸਾਰੇ ਕਾਨੂੰਨੀ ਅੜਚਨ ਦੂਰ ਹੋ ਗਈ, ਉਦੋਂ ਮੀਟਿੰਗ ਬੁਲਾ ਲਈ। ਤੇ ਫਿਰ ਜਦੋਂ ਤੀਜੀ ਮੀਟਿੰਗ ਬੁਲਾਉਣੀ ਸੀ 16 ਨੂੰ, ਉਦੋਂ ਪਹਿਲਾਂ ਅਸਤੀਫਾ ਦੇ ਦਿੱਤਾ। ਇਹ ਕਦੇ ਕਦੇ ਤਾਂ ਲੱਗਦਾ ਸਾਰਾ ਕੁਛ ਉਹ ਫਿਰ ਧਾਮੀ ਸਾਹਿਬ ਵੀ ਉਸੇ ਦਾ ਹਿੱਸਾ ਨੇ ਜਿਨ੍ਹਾਂ ਨੇ ਸਾਰੀ ਗੱਲ ਨੂੰ ਤਾਰਪੀਡੋ ਕਰਨਾ ਸੀ। ਇਹ ਗੱਲ ਇੱਕ ਪਾਸੇ ਤਾਂ ਇਹ ਹੋ ਗਿਆ। ਹੁਣ ਜਿਨ੍ਹਾਂ ਦੇ ਉਹਨਾਂ ਦਾ ਕਸੂਰ ਦੀ ਗੱਲ ਨਹੀਂ, ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ ਉਹਦੇ ਤੋਂ ਬਾਰੇ ਤਾਂ ਗੱਲ ਕਰਨ ਦੀ ਲੋੜ ਤਾਂ ਪਤਾ ਹੀ ਹੈ। ਉਹਨਾਂ ਨੇ ਤਾਂ ਤਰੀਕਾ ਹੀ ਇਹ ਵਰਤ ਲਿਆ ਨਾ ਵੀ ਆਪਾਂ ਭਰਤੀ ਇਹਨਾਂ ਨੂੰ ਨਹੀਂ ਲੈ ਕੇ ਆਉਣਾ। ਜਾਣੀ ਜਿਹੜੀ ਗੱਲ ਕਹੀ ਸੀ ਅਕਾਲ ਤਖਤ ਸਾਹਿਬ ਨੇ ਵੀ ਕਿਸੇ ਤਰੀਕੇ ਨਾਲ ਚੁੱਲ੍ਹੇ ਸਮੇਟੋ, ਏਕਾ ਕਰੋ, ਏਕਾ ਹੋ ਜਾਂਦਾ। ਸਾਰਿਆਂ ਨੇ ਦੇਖ ਲਿਆ ਸੀ ਜੇ ਭਰਤੀ ਇਸ ਤਰ੍ਹਾਂ ਹੁੰਦੀ ਤੇ ਫਿਰ ਹੋ ਜਾਂਦਾ। ਮਤਲਬ ਇੱਕ ਸਵਾਲ ਇਹ ਵੀ ਉੱਠਦਾ ਕਿ ਤੁਸੀਂ ਭਰਤੀ ਆਪ ਤੁਸੀਂ ਕਿਉਂ ਨਹੀਂ, ਤੁਸੀਂ ਕਰ ਲੈਂਦੇ ਸ਼ੁਰੂ। ਪੰਜ ਮੈਂਬਰ, ਉਹ ਕਹਿੰਦੇ ਕਿਵੇਂ ਕਰਦੇ ਜੀ ਅਸੀਂ? ਵਰਕਿੰਗ ਕਮੇਟੀ ਕਿਹੜਾ ਭੰਗ ਹੋਈ ਸੀ? ਵਰਕਿੰਗ ਕਮੇਟੀ ਸਾਡੇ ਨਾਲ ਸਹਿਯੋਗ ਨਹੀਂ ਕੀਤਾ ਉਹਨਾਂ ਨੇ। ਇਹ ਗੱਲ ਠੀਕ ਹੈ। ਉਧਰ ਤੋਂ ਉਹ ਤਾਂ ਕਹਿੰਦੇ ਇਹਨਾਂ ਨੂੰ ਤਾਂ ਅਸੀਂ ਉਹ ਤਾਂ ਇਹਨਾਂ ਨੂੰ ਲੈ ਕੇ ਨਹੀਂ, ਜਿਹੜੇ ਬੰਦੇ ਨਿਕਲੇ ਜਿਨ੍ਹਾਂ ਨੂੰ ਸੁਧਾਰ ਲਹਿਰ ਵਾਲੇ ਕਹਿ ਲਓ, ਜੋ ਮਰਜ਼ੀ ਕਹਿ ਲਓ, ਜਿਹੜੇ ਬੰਦੇ ਨਵੇਂ ਉਹਨਾਂ ਦੀ ਸਪੇਸ ਤੇ ਆ ਗਏ ਨਾ, ਉਹ ਵੀ ਨਹੀਂ ਨਾ ਹੁਣ ਚਾਹੁੰਦੇ ਵੀ ਇਹ ਅੰਦਰ ਆਉਣ। ਹੁਣ ਤਾਂ ਉਹਨਾਂ ਦੀ ਪੁੱਛਗਿੱਛ ਆ, ਪਹਿਲਾਂ ਤਾਂ ਉਹਨਾਂ ਨੂੰ ਕੋਈ ਪੁੱਛਦਾ ਸੀ। ਬਹੁਤ ਸਾਰੇ ਲੀਡਰ ਐਸੇ ਨੇ ਜਿਨ੍ਹਾਂ ਨੂੰ ਪਹਿਲਾਂ ਕੋਈ ਨਹੀਂ ਪੁੱਛਦਾ ਸੀ, ਹੁਣ ਤਾਂ ਸੁਖਬੀਰ ਸਿੰਘ ਬਾਦਲ ਵੀ ਪੁੱਛਦਾ ਉਹਨਾਂ ਨੂੰ, ਫੋਨ ਵੀ ਕਰਦਾ। ਮੈਨੂੰ ਇਹ ਪਤਾ ਲੱਗਾ ਪਹਿਲਾਂ ਕੋਈ ਪੁੱਛਦਾ ਵੀ ਨਹੀਂ ਸੀ ਉਹਨਾਂ ਨੂੰ, ਤਾਂ ਟਾਈਮ ਨਹੀਂ ਦਿੰਦਾ ਸੀ ਸੁਖਬੀਰ ਸਿੰਘ ਬਾਦਲ। ਤੋ ਇਸ ਕਰਕੇ ਉਹਨਾਂ ਦੀ ਤਾਂ ਗੱਲ ਹੀ ਨਹੀਂ, ਉਹਨਾਂ ਦਾ ਕਸੂਰ ਹੀ ਕਸੂਰ ਹੈ। ਉਹਨਾਂ ਦਾ ਫੈਸਲਾ ਹੀ ਕਰ ਲਿਆ ਨਾ ਵੀ ਆਪਾਂ ਇਹ ਤਾਰਪੀਡੋ ਕਰਨਾ। ਦੋ ਧਿਰਾਂ ਹੋ ਗਈਆਂ ਨਾ, ਇੱਕ ਤਾਂ ਹੋ ਗਏ ਜਿਹੜਾ ਬਾਦਲ ਧੜਾ, ਉਹਦੇ ਬਾਰੇ ਤਾਂ ਗੱਲ ਹੀ ਕਰ, ਉਹ ਤਾਂ ਪਹਿਲੇ ਹੀ ਪਤਾ, ਉਹਨਾਂ ਦਾ ਤਾਂ ਫੈਸਲਾ ਹੀ ਲਾਗੂ ਹੋ ਰਿਹਾ ਨਾ ਵੀ ਆਪਾਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਮਾਰਚ ਤੇ ਬਣਾਉਣਾ ਹੈ, ਇਹਨਾਂ ਨੂੰ ਆਪਾਂ ਨਾਲ ਨਹੀਂ ਲੈਣਾ। ਇਹੀ ਗੱਲ ਹੋਈ ਨਾ।
ਤੇ ਉਹ ਹੁਣ ਇੱਕ ਇੱਕ ਨੂੰ ਇੱਕ ਪਾਸੇ ਰੱਖ, ਦੂਜੀ ਗੱਲ ਕਰ ਲਓ, ਦੂਜੀ ਐਸਜੀਪੀਸੀ, ਐਸਜੀਪੀਸੀ ਦੇ ਪ੍ਰਧਾਨ ਸਾਹਿਬ, ਉਹ ਵੀ ਉਹ ਦੁਬਿਧਾ 'ਚ ਹੀ ਰਹੇ, ਜਿਹਨੂੰ ਕਹਿੰਦੇ ਪ੍ਰੈਸ਼ਰ 'ਚ ਦਬਾਅ। ਦਬਾਅ ਤਾਂ ਇਹੀ ਸੀ ਕਿ ਉਹ ਵੀ ਆਪਾਂ ਤੁਸੀਂ ਕਮੇਟੀ ਦੀ ਮੀਟਿੰਗ ਨਹੀਂ ਕਰਨੀ, ਉਹ ਤਾਂ ਅਸੀਂ ਕਰਤੇ ਜੀ, ਇਹਨਾਂ ਨੂੰ ਤਾਂ ਐਡਜਸਟ ਕਰਤਾ ਸੀ, ਇਹਨੂੰ ਕਰਤਾ, ਇਹਨੂੰ ਪਾਤਾ ਜੀ, ਉਹਨੂੰ ਵੀ ਪਾਤਾ, ਪਿੱਛੋਂ ਗੁਰਪ੍ਰਤਾਪ ਵਡਾਲਾ ਨੂੰ ਵੀ ਪਾਤਾ। ਇਹ ਕਮੇਟੀ ਕਹਿੰਦੀ ਸਾਨੂੰ ਤਾਂ ਭਰਤੀ ਸ਼ੁਰੂ ਕਰਨ ਲਈ ਕਿਹਾ ਸੀ, ਉਹ ਵੀ ਆਧਾਰ ਕਾਰਡ ਨਾਲ, ਜਿਹੜੀ ਹੈ ਫਰਜ਼ੀ ਭਰਤੀ ਨਹੀਂ। ਤੇ ਧਾਮੀ ਸਾਹਿਬ ਉਹ ਵੀ ਉਹਨਾਂ ਦੀ ਗੇਮ ਖੇਡਦੇ ਰਹੇ, ਇਹ ਗੱਲ ਮੰਨਣੀ ਪਊ। ਲੋਕਾਂ ਨੂੰ ਤਾਂ ਇਹ ਵੀ ਆਸ ਆ ਵੀ ਆਹ ਜਿਹੜੇ ਅਸਤੀਫੇ ਵਾਲੀ ਗੇਮ ਵੀ ਉਹਨਾਂ ਨੇ ਖੇਡੀ ਹੈ, ਚਾਹੇ ਮੰਨ ਲਓ ਕਿ ਇਹ ਇਹਨਾਂ ਚੋਂ ਧਾਮੀ, ਸੁਖਬੀਰ ਸਿੰਘ ਬਾਦਲ, ਜਿਹੜੀ ਸਭ ਤੋਂ ਜ਼ਿਆਦਾ ਦਲਜੀਤ ਸਿੰਘ ਚੀਮਾ, ਬਾਦਲ ਸਾਹਿਬ ਪਿੱਛੇ ਨੇ, ਸੁਖਬੀਰ ਸਿੰਘ ਬਾਦਲ ਪਿੱਛੇ ਹੈ, ਦਲਜੀਤ ਸਿੰਘ ਚੀਮਾ ਨੂੰ ਮੂਹਰੇ ਲਾਇਆ, ਉੱਧਰੋਂ ਤਾਂ ਇਹ ਹੈ। ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ, ਪਿੱਛੇ ਕੋਈ ਵੀ ਹੋ ਸਕਦਾ, ਤੁਹਾਨੂੰ ਪਤਾ ਹੀ ਹੈ ਕਿਹਨੇ ਹੋਣਾ ਪਿੱਛੇ। ਫਿਰ ਭੂੰਦੜ ਸਾਹਿਬ, ਜਾਣੀ ਜਿਵੇਂ ਧਾਮੀ ਸਾਹਿਬ ਦੁਬਿਧਾ 'ਚ, ਉਵੇਂ ਭੂੰਦੜ ਸਾਹਿਬ ਕਦੇ ਇੱਧਰ, ਪਰ ਆਪਦੇ ਬੰਦੇ ਨਾਲ ਹੀ ਖੜ੍ਹੇ, ਆਪਦੇ ਪ੍ਰਧਾਨ ਨਾਲ ਹੀ ਖੜ੍ਹੇ ਉਹ ਵੀ, ਤੋ ਵਫਾਦਾਰੀ ਉਹਨਾਂ ਨੇ ਵੀ ਉੱਧਰ ਪਾਲੀ। ਹੁਣ ਆ ਜਾਓ ਅਗਲੀ ਗੱਲ, ਉਹ ਹੈ ਤੀਜੀ ਧਿਰ ਹੈ ਜਿਹੜੀ, ਉਹ ਹੈ ਜਥੇਦਾਰ ਅਕਾਲ ਤਖਤ ਸਾਹਿਬ। ਦੇਖੋ, ਇੱਕ ਗੱਲ ਹੋਰ ਵੀ ਹੈ, ਆਪਾਂ ਇਹ ਹੈ ਜਥੇਦਾਰ ਅਕਾਲ ਤਖਤ ਸਾਹਿਬ ਜਿਹੜੇ ਗਿਆਨੀ ਰਘਵੀਰ ਸਿੰਘ, ਇਹ ਵੀ ਦੁਬਿਧਾ, ਜਿਵੇਂ ਭੂੰਦੜ ਦੁਬਿਧਾ 'ਚ, ਜਿਵੇਂ ਐਡਵੋਕੇਟ ਧਾਮੀ ਦੀ ਦੁਬਿਧਾ ਨਜ਼ਰ ਆਉਂਦੀ ਹੈ, ਡਿਲੇ ਕਰਨ ਦੀ ਜਿਹੜੀ ਉਹਨਾਂ ਦੀ ਵਿਧੀ ਹੈ, ਉਸੇ ਕਿਸਮ ਦੀ ਵਿਧੀ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਗਿਆਨੀ ਰਘਵੀਰ ਸਿੰਘ ਦੀ ਵੀ ਹੈ। ਉਹ ਵੀ ਅੱਧ ਵਿਚਾਲੇ ਜਾਂ ਕਦੇ ਕਹਿਤਾ, ਕਿਉਂਕਿ ਇਨ ਬਿਨ ਹੁਕਮ ਲਾਗੂ ਕਰਨ ਵਾਲੀ ਕਈ ਵਾਰੀ ਗੱਲ ਕਹਿਤੀ, ਉਹ ਤਾਂ ਆਪਦਾ ਹੁਕਮ ਸੀ, ਉਹ ਤਾਂ ਐ ਥੋੜ੍ਹੀ ਕਹਿ ਸਕਦੇ ਹੁਕਮ ਲਾਗੂ ਨਾ ਕਰੋ। ਕਈ ਗੱਲਾਂ ਤਾਂ ਉਹਨਾਂ ਨੇ ਉਹ ਵੀ ਤਾਂ ਮੈਂ ਮੁੱਕਰਨ ਵਾਲਾ ਸ਼ਬਦ ਨਾ ਵੀ ਕਹਾਂ, ਉਹਨਾਂ ਨੇ ਵੀ ਮੋੜਾ ਖਾਧਾ। ਪਹਿਲਾਂ ਉਹਨਾਂ ਨੇ ਕਿਹਾ ਵੀ ਅਧਿਕਾਰ ਖੇਤਰ ਜਿਹੜਾ ਉਹ ਤਾਂ ਅਕਾਲ ਤਖਤ ਸਾਹਿਬ ਦਾ ਜਾਂਚ ਕਰਨ ਦਾ, ਗਿਆਨੀ ਹਰਪ੍ਰੀਤ ਸਿੰਘ ਦਾ। ਤੇ ਹੁਣ ਜਦੋਂ ਕੱਲ੍ਹ ਰਘੁਜੀਤ ਸਿੰਘ ਵਿਰਕ ਲੈ ਕੇ ਦਿਖਾ ਤਾ ਵੀ ਆਹ ਦੇਖੋ ਜੀ ਤੁਹਾਡਾ ਹੈ, ਹਾਲਾਂਕਿ ਉਹ ਤੋਂ ਬਾਅਦ ਅਗਲੇ ਗੱਲ 'ਚ ਵਿਅੰਗ ਬਹੁਤ ਵੱਡਾ ਮਾਰਿਆ, ਪਰ ਇਹ ਵੀ ਤਾਂ ਕਿਹਾ ਵੀ ਹਾਂ ਉਹ ਕਰ ਸਕਦੇ ਨੇ, ਉਹਨਾਂ ਦੇ ਜਿਹੜੀ ਹੈ ਨਿਯੁਕਤੀ ਉਹਨਾਂ ਦੇ ਹੱਥ 'ਚ ਹੈ। ਤੋ ਇਹ ਜਿਹੜੀ ਗੱਲ ਹੈ ਉਹ ਐਕਟ ਤਾਂ ਕਹਿੰਦੇ ਹੀ ਨਹੀਂ, ਇਹ ਜਥੇਦਾਰ ਦੀ ਤਾਂ ਗੱਲ ਹੀ ਨਹੀਂ, ਉੱਥੇ ਤਾਂ ਚੁੱਪ ਹੈ। ਖੈਰ, ਉਹ ਮਸਲਾ ਮੈਂ ਤੁਹਾਨੂੰ ਪਹਿਲੇ ਹੀ ਕਹਿ ਚੁੱਕਿਆ, ਪਿਛਲੇ ਵੀਡੀਓ 'ਚ ਆਪਾਂ ਡਿਸਕਸ ਕਰ ਲਿਆ। ਲੇਕਿਨ ਗੱਲ ਤਾਂ ਇਹ ਕਰ ਰਹੇ ਕਿ ਜੇ ਕਸੂਰ ਦੀ ਆਪਾਂ ਗੱਲ ਕਰੀਏ ਵੀ ਇਹ ਸਥਿਤੀ ਇਸ ਕੌਮ ਦੀ ਇੱਥੇ ਤੱਕ ਕਿਵੇਂ ਪਹੁੰਚੀ, ਤਾਂ ਬਾਦਲ ਨੂੰ ਤਾਂ ਹੈ ਹੀ ਹੈ। ਨੰਬਰ 2 ਤੇ ਤਿੰਨੇ ਬੰਦੇ, ਸੁਖਬੀਰ ਸਿੰਘ ਬਾਦਲ, ਦਲਜੀਤ ਸਿੰਘ ਚੀਮਾ, ਭੂੰਦੜ, ਬਾਕੀ ਉਹਨਾਂ ਦਾ ਜਿਹੜਾ, ਜਿਨ੍ਹਾਂ ਨੂੰ ਗਿਆਨੀ ਹਰਪ੍ਰੀਤ ਸਿੰਘ 10 ਕੁ ਬੰਦੇ ਕਹਿੰਦੇ ਨੇ ਉਹ। ਉਦੋਂ ਬਾਅਦ ਹਰਜਿੰਦਰ ਸਿੰਘ ਧਾਮੀ, ਉਹਦੀ ਦੁਬਿਧਾ ਤੇ ਹੈ। ਤੀਜਾ ਜਿਹੜੀ ਗਿਆਨੀ ਰਘਵੀਰ ਸਿੰਘ ਦੀ ਵੀ ਦੁਬਿਧਾ ਨਜ਼ਰ ਆਉਂਦੀ ਹੈ, ਉਹ ਵੀ ਡਿਲੇ ਕਰਨ 'ਚ ਹੀ ਜ਼ਿਆਦਾ ਉਹਨਾਂ ਨੇ ਵਿਸ਼ਵਾਸ ਰੱਖਿਆ ਹੈ। ਔਰ ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਸੀ ਵੀ ਅਸੀਂ ਹੁਕਮ ਦਿੱਤਾ, ਹੁਕਮ ਤਾਂ ਰਘਵੀਰ ਸਿੰਘ ਨੇ ਦਿੱਤਾ ਸੀ, ਜਦੋਂ ਕਹਿ ਸਕਦੇ ਸੀ ਇਨ ਬਿਨ ਲਾਗੂ ਕਰੋ, ਉਦੋਂ ਬਾਅਦ ਕੀ ਕਿਹਾ? ਫਿਰ ਉਹਨਾਂ ਨੇ ਕਈ ਸਟੇਟਮੈਂਟ ਚਾਹੇ ਜਿਵੇਂ ਮਰਜ਼ੀ ਦਿੱਤੀਆਂ, ਜਦੋਂ ਉਹਨੇ ਕਿਹਾ ਵੀ ਭਰਤੀ ਤਾਂ ਸ਼ੁਰੂ ਹੋ ਗਈ, ਕਹਿੰਦੇ ਬੜੀ ਖੁਸ਼ੀ ਦੀ ਗੱਲ ਹੈ, ਤੇ ਉਹਨਾਂ ਨੇ ਪੜ੍ਹ ਲਿਆ ਵੀ ਭਰਤੀ ਤਾਂ ਮੰਨ ਲਈ ਗੱਲ।
ਜੇ ਉਹਨਾਂ ਨੇ ਇਹ ਗੱਲ ਹੀ ਕਹਿਣੀ ਚਾਹੀਦੀ ਸੀ, ਉਹਨਾਂ ਨੇ ਕਹਿਣੀ ਸੀ ਭਰਤੀ ਤਾਂ ਭਰਤੀ ਕਮੇਟੀ ਨੇ ਕਰਨੀ ਸੀ, ਇਹ ਕਿਵੇਂ ਹੋਊਗੀ? ਉਹ ਵੀ ਡਿਲੇ ਕਰਦੇ, ਉਹ ਵੀ ਜਿਹੜਾ ਹੈ ਉਹਨਾਂ ਨੇ ਕੋਈ ਰਿਐਕਟ ਨਹੀਂ ਕੀਤਾ। 28 ਤਰੀਕ ਦੀ ਮੀਟਿੰਗ, ਕਹਿੰਦੇ ਜੀ ਰੁਝੇਵੇਂ ਬਹੁਤ ਨੇ। ਫੇਰ ਜਾਣੀ ਪੰਥ ਇੰਨੇ ਕ੍ਰਾਈਸਿਸ 'ਚ ਹੋਵੇ, ਉਹ ਇੰਗਲੈਂਡ ਚਲੇ ਗਏ ਤੇ ਉਹ ਵੀ ਉਹਨਾਂ ਦੇ ਉੱਤੇ। ਤਾਂ ਹੁਣ ਵੀ ਜਿਹੜੀ ਗੱਲ ਹੈ, ਪਤਾ ਸੀ ਕਿੰਨੇ ਦਿਨਾਂ ਬਾਅਦ ਟਾਈਮ ਦਿੱਤਾ ਹੈ ਜਿਹੜੀ ਇਹ ਭਰਤੀ ਕਮੇਟੀ ਨੂੰ, ਠੀਕ ਹੈ ਨਾ? ਤੇ 16 ਨੂੰ ਮੀਟਿੰਗ ਹੋਣੀ ਸੀ, ਚਲੋ ਮੀਟਿੰਗ 18 ਨੂੰ ਹੋ ਗਈ, ਮੰਨ ਲਿਆ, ਲੇਕਿਨ ਉਦੋਂ ਬਾਅਦ ਤਾਂ ਮਤਲਬ ਕਰ ਸਕਦੇ ਸੀ, ਬੁਲਾ ਸਕਦੇ ਸੀ। ਅੱਜ ਜਿਹੜਾ ਹੈ ਟਾਈਮ ਦਿੱਤਾ ਹੈ ਉਹਨਾਂ ਨੂੰ ਤੁਸੀਂ 5-6 ਦਿਨ ਬਾਅਦ, ਉਹਦੇ ਲਈ ਵੀ ਅੱਗੇ 2 ਦਿਨ ਹੋਰ ਕਹਿ ਤੇ ਵੀ ਆਦੇਸ਼ ਜਿਹੜਾ, ਹਾਲਾਂਕਿ ਉਹਨਾਂ ਨੂੰ ਪਤਾ ਹੈ, ਅਪਡੇਟ ਨੇ, ਸੋਸ਼ਲ ਮੀਡੀਆ ਨੂੰ ਵਰਤਦੇ ਨੇ, ਸਾਰੇ ਮੀਡੀਆ ਨਾਲ ਅਪਡੇਟ ਰਹਿੰਦੇ ਨੇ। ਜਿਹੜੇ ਆਦੇਸ਼ ਕਰਨੇ ਨੇ ਉਹ ਤਾਂ ਅੱਜ ਵੀ ਹੋ ਸਕਦੇ ਸੀ ਵੀ ਠੀਕ ਹੈ ਚਲੋ। ਫਿਰ ਇਹਦਾ ਮਤਲਬ ਇਹ ਹੋਇਆ ਕਿ ਕਿਤੇ ਨਾ ਕਿਤੇ ਇਸ ਕ੍ਰਾਈਸਿਸ ਦੇ ਵਿੱਚ ਜ਼ਿੰਮੇਵਾਰੀਆਂ ਜਿਹੜੇ ਜੇ ਅਸੀਂ ਫਿਕਸ ਕਰਾਂਗੇ ਤਾਂ ਥੋੜ੍ਹੀ ਬਹੁਤੀ ਤਾਂ ਸਭ ਦੀ ਹੋਏਗੀ, ਭਾਵੇਂ ਕਿ ਜ਼ਿਆਦਾ ਜ਼ਿੰਮੇਵਾਰੀ ਜਿਹੜਾ ਬਾਦਲ ਦਲ ਦੀ ਬਣਦੀ ਹੈ ਕਿ ਜਿਨ੍ਹਾਂ ਨੇ ਹੁਕਮ ਨਹੀਂ ਮੰਨੇ, ਅੱਧੇ ਕੁ ਮੰਨੇ ਜਾਂ ਐਂ ਕਹਿ ਲਈਏ। ਤੇ ਹੁਣ ਕੀ ਹੋਏਗਾ, ਇਹ ਤਾਂ ਆਦੇਸ਼ ਜਦੋਂ 2-3 ਦਿਨ ਕਿਹਾ ਉਹਨਾਂ 'ਚ ਉਦੋਂ ਬਾਅਦ ਆਉਣਗੇ, ਲੇਕਿਨ ਕ੍ਰਾਈਸਿਸ ਜਿਹੜੇ ਦੁਖਾਂਤ, ਸੰਕਟ ਬਹੁਤ ਵੱਡਾ ਬਣ ਗਿਆ ਤੇ ਕੀ ਜਿਹਦਾ ਕੋਈ ਹੱਲ ਨਜ਼ਰ ਨਹੀਂ ਆ ਰਿਹਾ। ਔਰ ਹੱਲ ਤਾਂ ਇੱਕੋ ਹੀ ਨਜ਼ਰ ਆਉਂਦਾ ਹੈ ਕਿ ਜਿਸ ਤਰੀਕੇ ਨਾਲ ਹੁਣ ਕੰਪੇਨ ਸ਼ੁਰੂ ਕੀਤੀ ਹੈ ਜਿਹੜੇ ਸੁਧਾਰ ਦਲੀਆਂ ਨੇ ਤੇ ਮੂਹਰੇ ਲਾਇਆ ਗਿਆਨੀ ਹਰਪ੍ਰੀਤ ਸਿੰਘ ਨੂੰ, ਤੇ ਉਹ ਤਾਂ ਹੱਲ ਤਾਂ ਇਹੀ ਹੈ ਵੀ ਇਹ ਦੋ ਫਾੜ ਵਾਲੀ ਗੱਲ, ਯਾਨੀ ਭਰਾ ਮਾਰੂ ਜੰਗ ਕਹਿ ਲਓ, ਲੜਾਈ ਕਹਿ ਲਓ, ਤੇ ਉਧਰ ਨੂੰ ਹੀ ਵੱਧ ਰਹੀ ਹੈ ਸਿਚੁਏਸ਼ਨ। ਤੇ ਇਹਦਾ ਨੁਕਸਾਨ ਸੱਚਮੁੱਚ ਹੀ ਬਹੁਤ ਹੋਣਾ ਹੈ, ਕਿਉਂਕਿ ਆਮ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਪਾਰਟੀ ਦੇ ਤੌਰ 'ਤੇ ਵੀ ਔਰ ਪੰਥਕ ਪਾਰਟੀ ਦੇ ਤੌਰ 'ਤੇ ਵੀ ਪਿਆਰ ਵੀ ਕਰਦੇ ਨੇ ਔਰ ਚਾਹੁੰਦੇ ਵੀ ਨੇ ਕਿ ਇਹ ਜਿਹੜਾ ਹੈ ਅਕਾਲੀ ਦਲ ਜਿਉਂਦਾ ਰਹੇ। ਪਰ ਉਹਦੇ ਲਈ ਆਹ ਜਿਹੜਾ ਸੰਕਟ ਹੈ, ਉਹ ਤੋਂ ਉਹ ਮਾਯੂਸ ਨੇ, ਦੁਖੀ ਨੇ, ਇਹ ਜ਼ਰੂਰ ਨਜ਼ਰ ਆ ਰਿਹਾ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।